ਨੌਂ ਜੁਲਾਈ ਦੋ ਹਜ਼ਾਰ ਪੱਚੀ, ਲੁਧਿਆਣਾ ਦਾ ਆਰਤੀ ਚੌਂਕ। ਬਾਈਕ ਸਵਾਰ ਆਉਂਦੇ ਹੈਗੇ, ਦੋ ਜਾਣੇ ਹੁੰਦੇ ਹੈਗੇ ਤੇ ਉਹ ਬੋਰੀ ਸੁੱਟ ਕੇ ਚਲੇ ਜਾਂਦੇ ਹੈਗੇ ਸਾਰੇ ਸ਼ਹਿਰ ਦੇ ਵਿਚਾਲੇ ਸੈਂਟਰ 'ਚ। ਤੇ ਉੱਥੋਂ ਦੇ ਲੋਕ ਰੋਕਦੇ ਆ ਇਹਨਾਂ ਨੂੰ, ਤੁਸੀਂ ਇੱਥੇ ਕਿਉਂ ਸੁੱਟ ਕੇ ਗਏ ਹੋਗੇ ਕੂੜਾ ਆਪਦਾ? ਤੇ ਜਿਹੜਾ ਉੱਥੇ ਬਾਈਕ ਸਵਾਰ ਸੀਗਾ, ਉਹ ਪ੍ਰਵਾਸੀ ਸੀਗਾ ਤੇ ਉਹ ਕਹਿੰਦਾ ਵੀ ਇਹ 'ਚ ਕੁਛ ਨਹੀਂ, ਵੀ ਇਹ 'ਚ ਗਲੇ ਸਲੇ ਸੜੇ ਆਮ ਆਗੇ, ਵੀ ਇਹ 'ਚ ਅੰਬ ਆਗੇ ਗਲੇ ਸੜੇ, ਵੀ ਤਾਂ ਕਰਕੇ ਅਸੀਂ ਇੱਥੇ ਇਹਨੂੰ ਸੁੱਟ ਕੇ ਚੱਲਦੇ ਹਾਂ। ਤੇ ਜਦੋਂ ਉਹ ਮਤਲਬ ਵੀ ਚਲੇ ਗਏ, ਉਸ ਤੋਂ ਬਾਅਦ ਪੁਲਿਸ ਆਉਂਦੀ ਹੈਗੀ ਤੇ ਬੋਰੀ ਖੋਲ੍ਹ ਕੇ ਦੇਖਦੀ ਹੈਗੀ ਤੇ ਉਸ ਵਿੱਚ ਇੱਕ ਔਰਤ ਦੀ ਲਾਸ਼ ਹੁੰਦੀ ਹੈਗੀ। ਹੁਣ ਕੌਣ ਸੀਗੀ ਔਰਤ, ਕੀ ਉਹਦੇ ਨਾਲ ਹੋਇਆ ਸੀਗਾ ਇਹ ਜਿਹਾ ਤੇ ਜਿਹਨੂੰ ਮਤਲਬ ਵੀ ਮਾਰਨਾ ਪੈ ਗਿਆ? ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ 'ਚ। ਮੈਂ ਤੁਹਾਡਾ ਹੋਸਟ ਹੈਪੀ ਸਿਵੀਆ ਤੇ ਜਿਹੜਾ ਚੈਨਲ ਨਵੇਂ ਆਏ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨੌਂ ਵਜੇ ਦਾ ਟਾਈਮ ਸੀਗਾ, ਆਰਤੀ ਚੌਕ ਸੀਗਾ ਤੇ ਨੌਂ ਜੁਲਾਈ ਸੀਗੀ ਦੋ ਹਜ਼ਾਰ ਪੱਚੀ ਦੀ। ਸੁਬਾਹ ਸੁਬਾਹ ਮਤਲਬ ਵੀ ਦੋ ਬੰਦੇ ਆਉਂਦੇ ਹੈਗੇ, ਉਹ ਬੋਰੀ ਸੁੱਟ ਕੇ ਚਲੇ ਜਾਂਦੇ ਹੈਗੇ ਤੇ ਪਹਿਲਾਂ ਤਾਂ ਕੋਈ ਬੋਲਦਾ ਨਹੀਂਗਾ ਤੇ ਇੱਕ ਬੰਦਾ ਆਉਂਦਾ ਗਾ, ਉਹ ਉਹਨਾਂ ਨੂੰ ਮਤਲਬ ਰੋਕਦਾ ਗਾ ਵੀ ਤੁਸੀਂ ਇੱਥੇ ਕਿਉਂ ਸੁੱਟ ਕੇ ਜਾ ਰਹੇ ਹੋਗੇ, ਵੀ ਜਿਹੜਾ ਸਾ- ਸਾਰੇ ਲੁਧਿਆਣੇ ਸ਼ਹਿਰ ਦਾ ਜਿਹੜਾ ਸੈਂਟਰ ਆ ਗਿਆ, ਵੀ ਇੱਥੇ ਤੁਸੀਂ ਕਿਉਂ ਵੀ ਗੰਦ ਪਾ ਕੇ ਚਲੇ ਹੋਗੇ? ਤੇ ਉਹ ਕਹਿੰਦੇ ਵੀ ਇਹ 'ਚ ਤਾਂ ਆਮ ਆਗੇ। ਉਹ ਕਹਿੰਦਾ ਫਿਰ ਵੀ ਜੇ ਆਮ ਆ, ਕੁਛ ਵੀ ਹੈ, ਤੁਸੀਂ ਇੱਥੇ ਕੂੜਾ ਨਹੀਂ ਸੁੱਟ ਸਕਦੇ। ਉਹ ਤੋਂ ਬਾਅਦ ਬਹਿਸਬਾਜ਼ੀ ਹੋਈ ਤੇ ਬਹਿਸਬਾਜ਼ੀ ਜਦੋਂ ਆਲੇ ਦੁਆਲੇ ਦੇ ਹੋਰ ਲੋਕ ਇਕੱਠੇ ਹੋ ਗਏ ਤਾਂ ਜਿਹੜੇ ਉਹਨਾਂ ਨੇ ਬਾਈਕ ਸਵਾਰ ਵਾਲਿਆਂ ਨੇ ਆਪਦੀ ਬਾਈਕ ਆ ਭਜਾ ਲਈ ਤੇ ਭਜਾ ਲਈ ਤੇ ਜਿਹੜਾ ਪਿਛਲਾ ਬੰਦਾ ਸੀਗਾ, ਉਹ ਉਹਨਾਂ ਨੇ ਲੋਕਾਂ ਨੇ ਫੜ ਲਿਆ ਗਾ ਤੇ ਜਿਹੜਾ ਬਾਈਕ ਸਵਾਰ ਸੀ ਉਹ ਭੱਜ ਗਿਆ ਸੀਗਾ। ਫਿਰ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਪੁਲਿਸ ਆਉਂਦੀ ਹੈਗੀ। ਜਦੋਂ ਪੁਲਿਸ ਆਉਂਦੀ ਹੈਗੀ ਤਾਂ ਉਹ ਬੋਰੀ ਖੋਲ੍ਹ ਕੇ ਦੇਖਦੀ ਹੈਗੀ। ਉਹ ਪੁਲਿਸ ਦੇ ਨਾਲ ਮਤਲਬ ਪੈਰਾਂ ਥੱਲੇ ਜ਼ਮੀਨ ਖਿਸਕ ਜਾਂਦੀ ਹੈਗੀ। ਜਿਹੜੇ ਆਲੇ ਦੁਆਲੇ ਲੋਕ ਖੜੇ ਸੀਗੇ, ਉਹ ਵੀ ਹੈਰਾਨ ਰਹਿ ਜਾਂਦੇ ਹੈਗੇ ਵੀ ਏਦਾਂ ਕਿਵੇਂ ਕੋਈ ਸ਼ਰੇਆਮ ਕਰ ਸਕਦਾ ਵਾ। ਉਸ ਬੋਰੀ 'ਚ ਇੱਕ ਮਤਲਬ ਵੀ ਚੌਵੀ ਪੱਚੀ ਸਾਲ ਦੀ ਔਰਤ ਦੀ ਲਾਸ਼ ਸੀਗੀ ਤੇ ਜੋ ਇੱਕ ਲਾਸ਼ ਤੋਂ ਏਦਾਂ ਲੱਗ ਰਿਹਾ ਸੀ ਵੀ ਕਿਸੇ ਕੁੜੀ ਦੀ ਲਾਸ਼ ਹੈਗੀ, ਪਰ ਉਹ ਮਤਲਬ ਵੀ ਤਬਾਹ ਹੀ ਇੰਨਾ ਕਰ ਛੱਡਿਆ ਸੀਗਾ ਲਾਸ਼ ਨੂੰ, ਕੋਈ ਉਹਦੀ ਸ਼ਨਾਖਤ ਨਹੀਂ ਹੋਈ ਸੀਗੀ। ਤੇ ਉਹ ਜਿਹੜਾ ਮਤਲਬ ਵੀ ਬਾਈਕ ਤੇ ਸਵਾਰ ਦੇ ਬਾਅਦ ਸੀਸੀਟੀਵੀ ਚੈੱਕ ਕਰਦੀ ਕਿ ਪੁਲਿਸ ਬੋਡੀ ਨੂੰ ਪੋਸਟਮਾਰਟਮ ਲਈ ਭੇਜਦੀ ਹੈਗੀ ਤੇ ਸੀਸੀਟੀਵੀ ਚੈੱਕ ਤੋਂ ਪਤਾ ਲੱਗਦਾ ਹੈਗਾ ਵੀ ਜਿਹੜਾ ਬੰਦਾ ਮੂਹਰਲਾ ਸੀ ਉਹ ਤਾਂ ਪ੍ਰਵਾਸੀ ਸੀਗਾ ਤੇ ਜਿਹੜਾ ਪਿਛਲਾ ਸੀਗਾ ਉਹ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਸੀਗਾ। ਉਹਦੀ ਉਮਰ ਚ ਕੋਈ ਚੁਤਾਲੀ ਪੰਤਾਲੀ ਸਾਲ ਦੀ ਸੀਗੀ। ਤੇ ਉਸ ਤੋਂ ਬਾਅਦ ਉਹਨੂੰ ਮਤਲਬ ਵੀ ਪੁਲਿਸ ਹਿਰਾਸਤ 'ਚ ਪਹਿਲੇ ਹੀ ਸੀਗੇ ਫੜ ਲੈਂਦੀ ਹੈਗੀ, ਲੋਕ ਫੜਾ ਦਿੰਦੇ ਹੈਗੇ ਤੇ ਫਿਰ ਉਹਨਾਂ ਸਖਤੀ ਨਾਲ ਪੁੱਛਦੀ ਹੈ, ਦੱਸ ਤੂੰ ਵੀ ਇਹ ਔਰਤ ਹੈ ਕੌਣ ਆ ਤੇ ਇਹਦੀ ਲਾਸ਼ ਵੀ ਇਹਨੂੰ ਮਾਰਿਆ ਕਿਹਨੇ ਹੈਗਾ। ਫਿਰ ਉਹ ਜਿਹੜਾ ਸਿਕਿਉਰਿਟੀ ਗਾਰਡ ਸੀਗਾ ਉਹ ਘਾਬਰ ਜਾਂਦਾ ਹੈਗਾ ਤੇ ਉਹ ਮਤਲਬ ਘਬਰਾ ਜਾਂਦਾ ਹੈਗਾ। ਉਸ ਤੋਂ ਬਾਅਦ ਉਹ ਜਿਹੜਾ ਪ੍ਰਵਾਸੀ ਮਜ਼ਦੂਰ ਦੂਜਾ ਸੀਗਾ, ਉਹ ਉਹਨੂੰ ਕਹਿੰਦਾ ਵੀ ਉਹ ਸਾਡਾ ਜਿਹੜਾ ਸਾਰਾ ਕਰ ਹੈਗਾ ਉਹ ਉਸੇ ਬੰਦੇ ਦਾ ਕੀਤਾ ਹੋਇਆ ਹੈਗਾ, ਵੀ ਮੈਨੂੰ ਕੁਛ ਨਹੀਂ ਪਤਾ, ਉਹ ਮੈਨੂੰ ਐਂ ਕਹਿੰਦਾ ਵੀ ਆਪਾਂ ਚਲੋ ਆਹ ਗੜੇ ਸੜੇ ਅੰਬ ਸੁੱਟ ਕੇ ਆ ਕੇ ਮੈਂ ਤਾਂ ਉਹਨਾਂ ਦੇ ਮਗਰ ਬਹਿ ਗਿਆ। ਤੇ ਉਸ ਤੋਂ ਬਾਅਦ ਪੁਲਿਸ ਉਹਦੀ ਭਾਲ ਕਰਦੀ ਹੈਗੀ ਤੇ ਫਿਰ ਇਹ ਗੱਲ ਪਤਾ ਲੱਗਦੀ ਹੈ ਪੁਲਿਸ ਨੂੰ, ਜਿਹੜੀ ਉਹ ਔਰਤ ਸੀਗੀ ਉਹਦਾ ਨਾਮ ਸੀਗਾ ਰੇਸ਼ਮਾ।
ਲੁਧਿਆਣੇ ਦੇ ਵਿੱਚ ਰਹਿਣ ਵਾਲੀ ਸੀਗੀ ਤੇ ਉਹ ਆਪਦੇ ਸੱਸ ਦੇ ਸਹੁਰੇ ਨਾਲ ਲੁਧਿਆਣੇ ਆਰਤੀ ਚੌਂਕ 'ਚ ਰਹਿੰਦੀ ਸੀਗੀ। ਤੇ ਉਹਦਾ ਜਿਹੜਾ ਮਤਲਬ ਘਰ ਵਾਲਾ ਸੀਗਾ, ਉਹ ਲਖਨਊ ਰਹਿੰਦਾ ਸੀਗਾ। ਲਖਨਊ ਆਪਦੀ ਜੌਬ ਕਰਦਾ ਸੀਗਾ, ਕਦੇ ਕਦੇ ਲੁਧਿਆਣੇ ਮਿਲਣ ਆਉਂਦਾ ਸੀਗਾ ਆਪਦੇ ਘਰ ਵਾਲੀ ਤੇ ਆਪਦੇ ਮਾਂ ਪਿਓ ਨੂੰ। ਤੇ ਉਹਨੂੰ ਇਕੱਲੀ ਆ ਸੱਸ ਸਹੁਰੇ ਨਾਲ ਉਹ ਲੁਧਿਆਣੇ ਸ਼ਹਿਰ 'ਚ ਰਹਿੰਦੀ ਸੀ ਰੇਸ਼ਮਾ। ਤੇ ਜਿਹੜਾ ਉਹਦਾ ਸਹੁਰਾ ਸੀਗਾ, ਉਹ ਰੇਸ਼ਮਾ ਤੇ ਰੱਖਣ ਲੱਗ ਗਿਆ ਅੱਖ, ਮਤਲਬ ਵੀ ਉਹ ਤੇ ਸ਼ੱਕ ਕਰਦਾ ਸੀਗਾ ਵੀ ਉਹ ਐ ਸੀਗਾ ਵੀ ਇਹਦੀ ਕਿਸੇ ਨਾ ਕਿਸੇ ਨਾਲ ਗੱਲਬਾਤ ਹੈਗੀ ਹੈਗੀ। ਉਹ ਜਿਹੜੀ ਆ ਰੇਸ਼ਮਾ ਸੀਗੀ, ਉਹ ਜੌਬ ਕਰਦੀ ਸੀਗੀ, ਤਾਂ ਕਰਕੇ ਘਰੇ ਲੇਟ ਆ ਜਾਂਦੀ ਕਈ ਵਾਰ, ਤੇ ਕਈ ਵਾਰ ਮਤਲਬ ਵੀ ਉਹ ਘਰੇ ਆਉਂਦੀ ਨਾ, ਤੇ ਉਹਨੂੰ ਜਿਹੜੇ ਸਹੁਰੇ ਨੂੰ ਸ਼ੱਕ ਹੋਣ ਲੱਗ ਗਿਆ ਉਹ ਤੇ। ਤੇ ਫਿਰ ਉਹ ਮਤਲਬ ਉਹਦੀ ਨਿਗਾਹ ਰੱਖਣ ਲੱਗ ਗਿਆ, ਪਿੱਛੇ ਜਾਣਾ ਉਹਨੇ, ਤੇ ਉਹਨੇ ਇਹ ਗੱਲ ਵੀ ਕਹਿਣੀ ਵੀ ਮੈਂ ਤੇਰੇ ਆਪ ਦੇ ਘਰ ਤੇਰੇ ਘਰ ਵਾਲਿਆਂ ਨੂੰ ਦੱਸੂਗਾ ਵੀ ਤੂੰ ਕਿੱਥੇ ਰਹਿੰਦੀ ਹੈਗੀ, ਕਿਵੇਂ ਕਰਦੀ ਹੈਗੀ, ਵੀ ਤੂੰ ਘਰੇ ਲੇਟ ਆਉਣੀ ਹੈਗੀ ਜਾਂ ਕਦੇ ਆਉਂਦੀ ਨਹੀਂ। ਤੇ ਫਿਰ ਤਾਂ ਕਰਕੇ ਉਹਨਾਂ ਦੇ ਜਿਹੜੇ ਸੱਸ ਦੇ ਸਹੁਰੇ ਦੀ ਨੂੰਹ ਨਾਲ ਬਹਿਸਬਾਜ਼ੀ ਹੋਣ ਲੱਗ ਗਈ। ਜਦੋਂ ਬਹਿਸਬਾਜ਼ੀ ਹੋਣ ਲੱਗ ਗਈ, ਲੜਾਈ ਝਗੜਾ ਵਧਣ ਲੱਗ ਗਿਆ। ਤੇ ਹੁਣ ਉਹ ਇੱਕ ਦਿਨ ਆਉਂਦਾ ਗਾ, ਉਹ ਦਿਨ ਆਉਂਦਾ ਅੱਠ ਜੁਲਾਈ ਦੋ ਹਜ਼ਾਰ ਪੱਚੀ ਦਾ। ਰੇਸ਼ਮਾ ਜਾਂਦੀ ਹੈਗੀ ਆਪਦੇ ਕੰਮ ਤੇ, ਸ਼ਾਮ ਨੂੰ ਫਿਰ ਉਹ ਲੇਟ ਆਉਂਦੀ ਹੈਗੀ। ਫਿਰ ਉਹ ਸਹੁਰਾ ਪੁੱਛਦਾ ਵੀ ਤੂੰ ਕਿੱਥੇ ਸੀਗੀ ਇੰਨਾ ਟਾਈਮ? ਬਹਿਸ ਫੇਰ ਹੁੰਦੀ ਹੈਗੀ, ਬਹਿਸ ਜਿਹੜਾ ਉਹ ਲੜਾਈ ਦਾ ਰੂਪ ਲੈ ਲੈਂਦੀ ਹੈਗੀ। ਲੜਾਈ ਝਗੜੇ ਨੂੰ ਕਰਕੇ ਰੂਪ ਲੈਣ ਤੋਂ ਬਾਅਦ ਫਿਰ ਉਹ ਜਿਹੜਾ ਉਹਤੇ ਹਮਲਾ ਕਰ ਦਿੰਦਾ ਗਾ। ਸਹੁਰਾ ਸੱਸ ਉਹਦੇ ਆਪਦੀ ਨੂੰਹ ਤੇ ਹਮਲਾ ਕਰ ਦਿੰਦਾ ਗਾ, ਤਾਂ ਕਰਕੇ ਉਹਦੀ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈਗੀ। ਜਿਹੜੀ ਮਤਲਬ ਉਹਦੀ ਸੱਸ ਸੀਗੀ ਰੇਸ਼ਮਾ ਦੀ, ਉਹ ਰੇਸ਼ਮਾ ਦੇ ਪੈਰ ਫੜ ਲੈਂਦੀ ਹੈਗੀ ਤੇ ਜਿਹੜਾ ਸਹੁਰਾ ਉਹਦਾ ਗਲਾ ਘੁੱਟ ਦਿੰਦਾ, ਗਲਾ ਘੁੱਟ ਕੇ ਉਹਨੂੰ ਮਾਰ ਦਿੰਦਾ ਹੈਗਾ। ਉਸ ਤੋਂ ਬਾਅਦ ਜਿਹੜਾ ਮਤਲਬ ਉਹ ਲਾਸ਼ ਲੁਕਾਉਣ ਨੂੰ ਕਰਦੇ ਹੁੰਦੇ ਹੈਗੇ, ਫਿਰ ਉਹ ਘਬਰਾ ਜਾਂਦੇ ਹੈਗੇ। ਘਬਰਾ ਘਬਰਾ ਤੇ ਇੱਕ ਉਹਨਾਂ ਨੂੰ ਤਕਨੀਕ ਸੁੱਝਦੀ ਹੈਗੀ, ਉਹ ਬੋਰੀ 'ਚ ਪਾਉਂਦੇ ਆ ਉਸੇ ਲਾਸ਼ ਨੂੰ, ਤੇ ਬੋਰੀ 'ਚ ਪਾ ਕੇ ਉਹਨਾਂ ਦੇ ਗੁਆਂਢ 'ਚ ਰਹਿੰਦਾ ਸੀਗਾ ਉਹ ਪ੍ਰਵਾਸੀ। ਉਹ ਪ੍ਰਵਾਸੀ ਨੂੰ ਕਹਿੰਦੇ ਵੀ ਤੂੰ ਇਹ ਬੋਰੀ ਨੂੰ ਬਾਹਰ ਸੁੱਟ ਕੇ ਆਉਣਾ ਗਾ ਕਿਤੇ। ਉਹਨੂੰ ਨਹੀਂ ਪਤਾ ਸੀਗਾ ਵੀ ਉਹ ਜਿਹੜਾ ਪ੍ਰਵਾਸੀ ਸੀਗਾ, ਉਹਨੂੰ ਨਹੀਂ ਪਤਾ ਸੀਗਾ ਵੀ ਇਹਦੇ ਵਿੱਚ ਲਾਸ਼ ਹੈਗੀ। ਉਹਨੂੰ ਤਾਂ ਇਹ ਗੱਲ ਕਹੀ ਸੀਗੀ ਵੀ ਇਹ 'ਚ ਗਲੇ ਸੜੇ ਅੰਬ ਆ ਗਏ, ਵੀ ਤੂੰ ਇਹਨੂੰ ਸੁੱਟ ਕੇ ਆ ਕਿਤੇ। ਉਹ ਜਿਹੜਾ ਬੇਕਸੂਰ ਸੀਗਾ, ਉਹ ਮਤਲਬ ਉੱਦਾਂ ਹੀ ਮਤਲਬ ਸੇਮ ਆਪਦੇ ਨਾਲ ਬੰਦਾ ਬਹਾਉਂਦਾ ਸੀਗਾ ਸਿਕਿਉਰਿਟੀ ਗਾਰਡ, ਤੇ ਵਿਚਾਲੇ ਬੋਰੀ ਧਰਦੇ ਹੈਗੇ। ਫਿਰ ਉਹ ਲੁਧਿਆਣੇ ਜਿਹੜੇ ਆਰਤੀ ਚੌਂਕ ਦੇ ਸੈਂਟਰ 'ਚ ਸੁੱਟ ਕੇ ਚਲੇ ਜਾਂਦੇ ਹੈਗੇ। ਫਿਰ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਕਿਵੇਂ ਕਿਵੇਂ ਉਹ ਫੜੇ ਗਏ ਆ। ਤੇ ਉਸ ਤੋਂ ਬਾਅਦ ਜਿਹੜਾ ਉਹ ਉਹ ਤਾਂ ਬੇਕਸੂਰ ਹੀ ਸੀਗਾ, ਉਹਨੂੰ ਤਾਂ ਪੁਲਿਸ ਛੱਡ ਦਿੰਦੀ ਹੈਗੀ, ਸਿਕਿਉਰਿਟੀ ਗਾਰਡ ਨੂੰ ਵੀ ਛੱਡ ਦਿੰਦੀ ਹੈਗੀ। ਜਿਹੜਾ ਮੇਨ ਮੁਲਜ਼ਮ ਸੀਗਾ ਇਸ ਕੇਸ ਦਾ, ਸੱਸ ਤੇ ਸਹੁਰਾ, ਉਹਨੂੰ ਪੁਲਿਸ ਹਿਰਾਸਤ 'ਚ ਲੈਂਦੀ ਹੈਗੀ ਤੇ ਸਜ਼ਾ ਸੁਣਾਉਂਦੀ ਹੈਗੀ। ਹੁਣ ਅੱਗੇ ਦੀ ਕਾਰਵਾਈ ਦੇਖੋ ਕੀ ਬਣਦੀ ਹੈਗੀ, ਤੇ ਜੋ ਮੈਂ ਕਾਰਵਾਈ ਹੋਈ ਮੈਂ ਉਹ ਮੈਂ ਤੁਹਾਨੂੰ ਅਪਡੇਟ ਕਰ ਦੂੰਗਾ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਅੱਜ ਦੀ ਸਟੋਰੀ ਨਿੱਕੀ ਸੀਗੀ, ਪਰ ਜਿਹੜੀ ਸੀਗੀ ਮਤਲਬ ਇੱਕ ਇਹ ਮੈਸੇਜ ਵੱਡਾ ਦੇਗੀ। ਮੈਸੇਜ ਵੱਡਾ ਇਹ ਦੇਗੀ ਕਿ ਵੀ ਕਿਸੇ ਇੱਕ ਸ਼ੱਕ ਦੇ ਕਰਕੇ ਹੀ ਆਪਦੀ ਜਿਹੜੀ ਨੂੰਹ ਨੂੰ ਮਾਰਤਾ ਬੰਦੇ ਨੇ। ਕਹਿੰਦੇ ਹੁੰਦੇ ਸ਼ੱਕ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਕਿਸੇ ਤੇ। ਤੇ ਜੇ ਇੱਥੇ ਉਹਦੀ ਰੇਸ਼ਮਾ ਸਹੀ ਸੀਗੀ, ਉਹ ਮਤਲਬ ਕਿਸੇ ਗਲਤ ਬੰਦੇ ਨਾਲ ਨਹੀਂ ਮਿਲਦੀ ਸੀਗੀ, ਉਹਦਾ ਆਸ਼ਿਕ ਨਹੀਂ ਸੀਗਾ ਕੋਈ, ਤਾਂ ਫਿਰ ਉਹ ਸਿੱਧੀ ਗੱਲਬਾਤ ਦੱਸਦੀ ਵੀ ਮੈਂ ਇੱਥੇ ਗਈ ਸੀ, ਇੱਥੋਂ ਆਈ ਹਾਂ। ਹੁਣ ਇਹਦੇ 'ਚ ਇਹ ਨਹੀਂ ਪਤਾ ਲੱਗਿਆ ਵੀ ਗਲਤੀ ਕਿਸ ਬੰਦੇ ਦੀ ਸੀ, ਜਾਂ ਉਹ ਨੂੰਹ ਦੀ ਗਲਤੀ ਸੀ ਜਾਂ ਉਹ ਸੱਸ ਸਹੁਰੇ ਨੂੰ ਸ਼ੱਕ ਦੇ ਕਰਕੇ ਉਹਨੂੰ ਮਤਲਬ ਆਪਦੀ ਨੂੰਹ ਮਾਰਤੀ ਉਹਨਾਂ ਨੇ। ਜਾਂ ਤਾਂ ਹੋਇਆ ਹੋਊਗਾ ਇੱਕ ਬੇਗੁਨਾਹ ਔਰਤ ਮਰੀ ਆ, ਤੇ ਜਾਂ ਫਿਰ ਉਹਦਾ ਗੁਨਾਹ ਸੀਗਾ ਰੇਸ਼ਮਾ ਦਾ। ਹੁਣ ਇਹ ਜਿਹੜਾ ਰਾਜ ਹੈ, ਇਹ ਰੇਸ਼ਮਾ ਦੇ ਨਾਲ ਹੀ ਦਫਨ ਹੋ ਗਿਆ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜੇ ਤੁਸੀਂ ਇੱਥੋਂ ਤੱਕ ਵੀਡੀਓ ਦੇਖ ਲਈ ਤਾਂ। ਧੰਨਵਾਦ।